ਬਾਦਲ ਪਰਿਵਾਰ ਦੀਆਂ ਔਰਬਿਟ ਬੱਸਾਂ ਖਿਲਾਫ ਝੰਡਾ ਚੁੱਕਣ ਵਾਲੇ ਸਾਬਕਾ ਆਈਏਐਸ ਜਸਬੀਰ ਸਿੰਘ ਬੀਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਜਸਬੀਰ ਸਿੰਘ ਬੀਰ ਆਮ ਆਦਮੀ ਪਾਰਟੀ 'ਚ ਕਿਉਂ ਸ਼ਾਮਲ ਹੋਏ ਨੇ, ਉਹ ਕਿੱਥੋਂ ਇਲੈਕਸ਼ਨ ਲੜਨਗੇ, ਉਹਨਾਂ ਦੇ ਕੀ ਪ੍ਰੋਗਰਾਮ ਨੇ, ਕਿੱਥੇ ਉਹ ਕੰਪੇਨ ਕਰਨਗੇ, ਸਾਡੇ ਨਾਲ ਜਸਬੀਰ ਸਿੰਘ ਬੀਰ ਖੁਦ ਹਾਜ਼ਰ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਰ ਸਾਹਿਬ, ਜਦੋਂ ਤੁਸੀਂ ਅਹੁਦਾ ਛੱਡਿਆ ਸੀਗਾ ਉਦੋਂ ਤੁਹਾਡੇ ਤੇ ਐਲੀਗੇਸ਼ਨ ਲੱਗਿਆ ਸੀਗਾ ਕਿ ਤੁਸੀਂ ਕਿਸੇ ਸਿਆਸੀ ਧਿਰ ਦੇ ਹੱਥੇ ਚੜ੍ਹੇ ਹੋਏ ਹੋ, ਤੁਸੀਂ ਸਿਆਸਤ ਕਰ ਰਹੇ ਹੋ, ਤਾਂ ਹੀ ਬਾਦਲ ਪਰਿਵਾਰ ਦੇ ਖਿਲਾਫ ਤੁਸੀਂ ਝੰਡਾ ਚੁੱਕਿਆ ਗਾ। ਹੁਣ ਤੁਸੀਂ ਸਿਆਸਤ ਜੁਆਇਨ ਕਰ ਲਈ, ਉਹਨਾਂ ਲੋਕਾਂ ਨੂੰ ਤੁਹਾਡਾ ਕੀ ਜਵਾਬ ਆ?
ਉਸ ਵੇਲੇ ਦੀ ਸਥਿਤੀ ਔਰ ਅੱਜ ਦੀ ਸਥਿਤੀ 'ਚ ਬੜਾ ਫਰਕ ਹੈ। ਉਸ ਵੇਲੇ ਸਿਰਫ ਦੋ ਪਾਰਟੀਆਂ ਸੀਗੀਆਂ, ਜਾਂ ਅਕਾਲੀ ਸੀਗੇ ਜਾਂ ਕਾਂਗਰਸ ਸੀਗੇ, ਕੋਈ ਆਪਸ਼ਨ ਨਹੀਂ ਸੀਗੀ। ਮੈਂ ਦੋਨਾਂ ਸਰਕਾਰਾਂ ਦੀ ਜਿਹੜੀ ਅੰਦਰਲੀ ਬਣਤਰ ਹੈ, ਇਹਨੂੰ ਬੜੀ ਵਰਕਿੰਗ ਜਿਹੜੀ ਬੜੀ ਚੰਗੀ ਤਰ੍ਹਾਂ ਦੇਖਿਆ ਹੈ। ਗਿਆਨੀ ਜ਼ੈਲ ਸਿੰਘ ਵੇਲੇ ਮੈਂ ਦੇਖੋ ਤੁਸੀਂ 1976 ਵਿੱਚ ਉਹਨਾਂ ਦਾ ਆਫੀਸਰ ਔਨ ਸਪੈਸ਼ਲ ਡਿਊਟੀ ਹੁੰਦਾ ਸੀਗਾ ਔਰ ਉਸ ਵੇਲੇ ਸਾਰੀਆਂ ਜਿਹੜੀਆਂ ਫਾਈਲਾਂ ਸੀਗੀਆਂ, ਸੈਂਕਸ਼ਨਾਂ ਹੁੰਦੀਆਂ ਸੀਗੀਆਂ, ਹਰ ਕੰਮ ਜਿਹੜਾ ਸੀਗਾ ਉਹਦੇ ਤੋਂ ਔਰ ਪੋਲੀਟੀਕਲ ਜਿਹੜੇ ਲੋਕ ਹੈ ਉਹਨਾਂ ਦਾ ਦਿਮਾਗ ਕਿੱਦਾਂ ਕੰਮ ਕਰਦਾ ਹੈਗਾ, ਉਹ ਸਾਰੇ ਤੋਂ ਮੈਂ ਨੇੜੇ ਦੇਖਿਆ ਹੋਇਆ ਸੀਗਾ। ਬਾਅਦ ਵਿੱਚ ਮੈਂ ਸਰ ਬੇਅੰਤ ਸਿੰਘ ਜੀ ਨੂੰ ਵੀ ਦੇਖਿਆ, ਕੈਪਟਨ ਅਮਰਿੰਦਰ ਸਿੰਘ ਜੀ ਨੂੰ ਵੀ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਆਰਮ ਟਵਿਸਟਿੰਗ ਕਰਦੇ ਆ। ਮੇਰੇ ਨਾਲ ਪਰਸਨਲ ਨਿੱਜੀ ਤੌਰ ਤੇ ਹੋਇਆ ਸੀਗਾ। ਅੰਮ੍ਰਿਤਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਸੀਗੀ, ਨਵੰਬਰ ਦੇ ਸੀਗੀ 2002 ਦੇ ਵਿੱਚ। ਤੇ
ਸਭ ਹਿਸਟਰੀ ਦੀਆਂ ਗੱਲਾਂ ਨੇ, ਮੈਂ ਤੁਹਾਨੂੰ ਸਵਾਲ ਕਰਦਾ, ਤੁਸੀਂ ਮੇਰੇ ਨਾਲ ਪਿਛਲੀ ਜਦੋਂ ਇੰਟਰਵਿਊ ਕੀਤੀ ਤੁਸੀਂ ਕਿਹਾ ਸੀਗਾ ਕਿ ਕੋਈ ਅਜਿਹੀ ਪਾਰਟੀ ਤੁਹਾਨੂੰ ਨਜ਼ਰ ਨਹੀਂ ਆਉਂਦੀ ਜਿਹੜੀ ਸਿਸਟਮ 'ਚ ਸੁਧਾਰ ਕਰਦੇ, ਇਸ ਕਰਕੇ ਮੈਂ ਕਦੇ ਰਾਜਨੀਤੀ ਜੁਆਇਨ ਨਹੀਂ ਕਰਾਂਗਾ, ਪਰ ਤੁਸੀਂ ਰਾਜਨੀਤੀ ਹੁਣ ਜੁਆਇਨ ਕਰ ਲਈ ਹੈ, ਇਹਦੇ 'ਚ ਕੀ ਨਜ਼ਰ ਆ ਗਿਆ ਤੁਹਾਨੂੰ?
ਜਿਹੜੀ ਆਪ ਪਾਰਟੀ ਹੈਗੀ ਹੈ, ਇਹ ਗੱਲ ਬਿਲਕੁਲ ਪਿਛਲੇ ਸਮੇਂ ਤੋਂ ਮੈਂ ਅਬਜ਼ਰਵ ਕਰ ਰਿਹਾ ਹੈਗਾ ਪਾਰਲੀਮੈਂਟ ਦੀ ਇਲੈਕਸ਼ਨ ਤੋਂ ਹੀ। ਇਹ ਜਿਹੜੀ ਪਾਰਟੀ ਹੈਗੀ ਹੈ, ਇਹਦੇ 'ਚ ਇੱਕ ਚੀਜ਼ ਜਿਹੜੀ ਕਿ ਸਾਫ਼ ਸਪਸ਼ਟ ਨਿੱਤਰ ਕੇ ਆਈ ਹੈ, ਉਹ ਇਹ ਹੈਗੀ ਹੈ, ਪਹਿਲੀ ਗੱਲ ਤੇ ਇਹ ਹੈ ਕਿ ਇਹ ਇਮਾਨਦਾਰ ਬੰਦਿਆਂ ਦੀ ਹੀ ਪਾਰਟੀ ਹੈ ਔਰ ਜੇ ਕੋਈ ਬੇਈਮਾਨ ਇਸ ਪਾਰਟੀ ਸ਼ਾਮਲ ਹੋ ਗਿਆ ਹੈਗਾ ਤੇ ਉਹਦਾ ਇਸ ਪਾਰਟੀ ਦੇ ਵਿੱਚ ਬਹੁਤਾ ਚਿਰ ਉਹ ਪਾਰਟੀ ਨੇ ਉਹਨੂੰ ਝੱਲਣਾ ਨਹੀਂ ਹੈਗਾ, ਬਰਦਾਸ਼ਤ ਨਹੀਂ ਕਰਨਾ ਹੈਗਾ। ਔਰ ਦੂਸਰੀ ਹੈ ਕਿ ਇਹ ਪਾਰਟੀ ਇਸ ਸਿਸਟਮ ਦੇ ਖਿਲਾਫ ਲੜ ਰਹੀ ਹੈ। ਮੈਂ ਪਿਛਲੇ ਕੁਝ ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਜਦੋਂ ਦੇ ਕੇਜਰੀਵਾਲ ਜੀ ਚੀਫ ਮਿਨਿਸਟਰ ਬਣੇ ਹੈਗੇ ਹੈ ਔਰ ਉਹ ਜੋ ਜੋ ਕੰਮ ਕਰਨਾ ਚਾਹੁੰਦੇ ਹੈਗੇ, ਜਿਹੜੇ ਅੱਛੇ ਕੰਮ ਹੈਗੇ ਆ, ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਮੋਦੀ ਸਰਕਾਰ ਹੈਗੀ ਹੈ ਔਰ ਜਿਹੜਾ ਉਹਨਾਂ ਦਾ ਲੈਫਟੀਨੈਂਟ ਗਵਰਨਰ ਹੈਗਾ ਕਿ ਕਿਸ ਢੰਗ ਦੇ ਨਾਲ ਉਹਨਾਂ ਦੇ ਕੰਮਾਂ 'ਚ ਰੁਕਾਵਟ ਪਾ ਰਿਹਾ ਹੈਗਾ, ਲੇਕਿਨ ਉਸ ਤੋਂ ਘਬਰਾਏ ਨਹੀਂ ਹੈਗੇ।
ਪਰ ਇਸੇ ਇਮਾਨਦਾਰ ਪਾਰਟੀ ਨੇ ਇਮਾਨਦਾਰ ਲੋਕਾਂ ਨੂੰ ਖੂੰਜੇ ਲਾਇਆ। ਮੈਂ ਗੱਲ ਕਰ ਰਿਹਾ ਧਰਮਵੀਰ ਗਾਂਧੀ ਦੀ, ਧਰਮਵੀਰ ਗਾਂਧੀ ਨੂੰ ਬਿਲਕੁਲ ਸਾਈਡਲਾਈਨ ਕਰਤਾ ਆਮ ਆਦਮੀ ਪਾਰਟੀ।
ਧਰਮਵੀਰ ਜਿਹੜਾ ਗਾਂਧੀ ਹੈਗੇ ਹੈ, ਉਹ ਬਹੁਤ ਨੇਕ ਇਮਾਨਦਾਰ ਜਿਹੜੇ ਸਾਡੇ ਸਿਆਸਤ 'ਚ ਆਏ ਹੈਗੇ ਆ ਔਰ ਬਹੁਤ ਸੇਵਾ ਕਰ ਰਹੇ ਹੈਗੇ ਆ। ਉਸ ਬਾਰੇ ਕਿਉਂਕਿ ਮੈਂ ਪਟਿਆਲੇ ਦਾ ਵਸਨੀਕ ਰਿਹਾ ਹੈਗਾ, ਮੈਨੂੰ ਨਿੱਜੀ ਤੌਰ ਤੇ ਪਤਾ ਹੈਗਾ ਔਰ ਉਹਨਾਂ ਦੀ ਇਲੈਕਸ਼ਨ ਵਿੱਚ ਵੀ ਸਾਡਾ ਜੋ ਅਸੀਂ ਮਦਦ ਕਰ ਸਕਦੇ ਸੀਗੇ, ਮੈਨੂੰ ਖੁੱਲ੍ਹੇ ਤੌਰ ਤੇ ਮੰਨਣ 'ਚ ਕੋਈ ਸ਼ੰਕਾ ਨਹੀਂ ਹੈਗਾ। ਲੇਕਿਨ ਇਹ ਇਸ਼ੂ ਕੱਲ੍ਹ ਜਦੋਂ ਸਵਾਲ ਉੱਠਿਆ ਸੀਗਾ ਇਸ ਗੱਲ ਦੇ ਉੱਤੇ, ਸ੍ਰੀ ਸੰਜੇ ਸਿੰਘ ਜੀ ਨੇ ਇਹ ਸਵਾਲ ਉਠਾਇਆ ਗਿਆ ਸੀਗਾ ਕਿ ਉਹਨਾਂ ਨੂੰ ਤੁਸੀਂ ਪਾਰਟੀ ਚੋਂ ਕਿਉਂ ਕੱਢਿਆ ਹੈਗਾ, ਤੇ ਉੱਥੇ ਉਹਨਾਂ ਨੇ ਬੜਾ ਸਪਸ਼ਟ ਤੌਰ ਤੇ ਜਵਾਬ ਦਿੱਤਾ ਸੀਗਾ ਕਿ ਸ਼੍ਰੀ ਸੰਜੇ ਗਾਂਧੀ ਜੀ ਦੇ ਉੱਤੇ ਕਿਸੇ ਤਰ੍ਹਾਂ ਦਾ ਕਰਪਸ਼ਨ ਦਾ ਜਾਂ ਕੋਈ ਹੋਰ ਗਲਤ ਕਿਸੇ ਕੰਮ ਦਾ ਕੋਈ ਦੋਸ਼ ਨਹੀਂ ਹੈਗਾ। ਦੂਸਰਾ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੀ ਗਾਂਧੀ ਜੀ ਦਾ ਜਿਹੜਾ ਇਸ਼ੂ ਹੈ, ਉਹ ਅਗਰ ਉਹ ਪਾਰਟੀ ਚੋਂ ਅਸੀਂ ਨਿਕਾਲਿਆ ਨਹੀਂ, ਸਸਪੈਂਡ ਕੀਤਾ ਹੈਗਾ, ਉਹ ਇੱਕ ਪਾਰਟੀ ਦਾ ਅੰਦਰੂਨੀ ਡਿਸਿਪਲਿਨ ਹੈ। ਅਗਰ ਪਾਰਟੀ ਨੇ ਕੋਈ, ਸੰਜੇ ਜੀ ਦੇ ਸ਼ਬਦ ਹੀ ਤੁਹਾਨੂੰ ਮੈਂ ਦੁਹਰਾ ਰਿਹਾ ਹੈਗਾ ਕਿ ਇੱਕ ਪਾਰਟੀ ਰੈਲੀ ਕਰ ਰਹੀ ਹੈਗੀ ਹੈ ਔਰ ਉਸ ਪਾਰਟੀ ਦੇ ਬਰਾਬਰ ਦੂਜੀ ਰੈਲੀ ਇੱਕੋ ਥਾਂ ਤੇ ਸਾਡਾ ਜਿਹੜਾ ਪਾਰਟੀ ਦਾ ਵਿੱਚ ਹੋਵੇ।
ਧਰਮਵੀਰ ਗਾਂਧੀ ਤਾਂ ਬਹੁਤ ਸੀਰੀਅਸ ਐਲੀਗੇਸ਼ਨ ਲਾਉਂਦੇ ਨੇ ਕਿ ਬਾਹਰ ਦਾ ਕੂੜਾ ਕਰਕਟ ਪਾਰਟੀ 'ਚ ਲਿਆਂਦਾ ਜਾ ਰਿਹਾ ਔਰ ਜਿਹੜੇ ਵਰਕਰ ਜਿਨ੍ਹਾਂ ਨੇ ਪਾਰਟੀ ਖੜ੍ਹੀ ਕੀਤੀ ਉਹਨਾਂ ਨੂੰ ਦਰੀਆਂ ਵਿਛਾਉਣ ਤੇ ਰੱਖਿਆ ਜਾ ਰਿਹਾ।
ਇਹ ਉਹਨਾਂ ਦਾ ਜਿਹੜਾ ਖੁੱਲ੍ਹੇ ਤੌਰ ਦੇ ਉੱਤੇ ਦੋਸ਼ ਲਗਾ ਰਹੇ ਹੈਗੇ ਹੈ। ਅਸੂਲਨ ਕਿਸੇ ਵੀ ਪੋਲੀਟੀਕਲ ਪਾਰਟੀ ਵਿੱਚ ਹੋਣਾ ਜੋ ਹੁੰਦਾ ਹੈਗਾ, ਪਾਰਟੀ ਦਾ ਇੱਕ ਡਿਸਿਪਲਿਨ ਹੁੰਦਾ ਹੈਗਾ, ਉਸ ਪਾਰਟੀ ਦੇ ਵਿੱਚ ਬੈਠ ਕੇ ਉਸ ਚੀਜ਼ ਨੂੰ ਤੁਸੀਂ ਨਿਪਟਾਉਣਾ ਹੁੰਦਾ ਹੈਗਾ। ਲੇਕਿਨ ਮੈਂ ਅਜੇ ਕੱਲ੍ਹ ਹੀ ਪਾਰਟੀ ਜੁਆਇਨ ਕੀਤੀ ਹੈਗੀ ਹੈ। ਮੇਰੀ ਦਿਲੀ ਇੱਛਾ ਜ਼ਰੂਰ ਹੈ ਕਿ ਗਾਂਧੀ ਜੀ ਔਰ ਜਿਹੜੀ ਇਹ ਪਾਰਟੀ ਹੈਗੀ ਹੈ, ਇਹ ਵਿਚਾਰ ਕਰ ਲੈਣ ਕਿ ਜੋ ਕਿਸ ਤਰ੍ਹਾਂ ਉਹਨਾਂ ਨੇ ਕਿਹੜੇ ਹਾਲਾਤਾਂ ਦੇ ਵਿੱਚ ਇਸ ਤਰ੍ਹਾਂ ਪਾਰਟੀ ਦਾ।
ਤੁਹਾਡੇ ਦੋਸਤ ਰਹੇ ਨੇ ਗਾਂਧੀ, ਤੁਸੀਂ ਕੋਈ ਵਿਚੋਲਗੀ ਕਰੋਗੇ ਇਸ ਮਾਮਲੇ 'ਚ?
ਮੈਂ ਇਸ ਬਾਰੇ ਦੇ ਵਿੱਚ ਕਿਉਂਕਿ ਪਟਿਆਲੇ ਡੀਸੀ ਔਰ ਕਮਿਸ਼ਨਰ ਰਹਿਣ ਕਰਕੇ ਮੇਰੇ ਨਿੱਜੀ ਸੰਬੰਧ ਹੈ ਉਹਨਾਂ ਦੇ ਨਾਲ, ਲੇਕਿਨ ਪਾਰਟੀ ਕੀ ਵਿਚਾਰ ਕਰਦੀ ਹੈਗੀ ਹੈ, ਪਾਰਟੀ ਕੀ ਫੈਸਲਾ ਲੈਂਦੀ ਹੈਗੀ ਹੈ, ਮੈਂ ਅਜੇ ਇਸ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹਾਂਗਾ।
ਤੁਸੀਂ ਕੋਸ਼ਿਸ਼ ਕਰੋਗੇ, ਤੁਸੀਂ ਇਨੀਸ਼ੀਏਟਿਵ ਲਵੋਗੇ ਕਿ ਉਹ ਪਾਰਟੀ 'ਚ ਵਾਪਸ ਆਉਣ?
ਮੈਂ ਦੱਸਿਆ ਹੈਗਾ ਕਿ ਇਹ ਪਾਰਟੀ ਦੀ, ਜਿਸ ਪਾਰਟੀ ਨੂੰ ਮੈਂ ਅਜੇ ਕੱਲ੍ਹ ਜੁਆਇਨ ਕੀਤਾ ਹੈਗਾ, ਅੱਜ ਮੈਂ ਇਹ ਗੱਲਾਂ ਮੇਰੇ ਲਈ ਜਿਹੜੀਆਂ ਹੈਗੀਆਂ ਕਹਿਣੀਆਂ ਅੱਛੀਆਂ ਨਹੀਂ ਲੱਗਣਗੀਆਂ ਅਗਰ ਮੈਂ ਅੱਜ ਹੀ ਇਹ ਕਹਾਂ ਕਿ ਮੈਂ ਗਾਂਧੀ ਜੀ ਨੂੰ ਵਾਪਸ ਲਿਆਉਣ ਲਈ ਕੋਈ ਰੋਲ ਪਲੇ ਕਰੂੰਗਾ।
ਸਰਦਾਰਾ ਸਿੰਘ ਜੌਹਲ ਬੜੇ ਵੱਡੇ ਇਕਨੋਮਿਸਟ ਨੇ ਪੰਜਾਬ ਦੇ, ਮਨਪ੍ਰੀਤ ਬਾਦਲ ਨੂੰ ਵੀ ਸਪੋਰਟ ਕਰਦੇ ਨੇ। ਉਹਨਾਂ ਨੇ ਇੱਕ ਬੜੀ ਤਿੱਖੀ ਟਿੱਪਣੀ ਕੀਤੀ। ਉਹਨਾਂ ਨੇ ਕਿਹਾ ਕਿ ਜੋ ਮਨਪ੍ਰੀਤ ਨੇ ਗਲਤੀਆਂ ਕੀਤੀਆਂ ਕਿ ਬਾਹਰ ਦੀਆਂ ਪਾਰਟੀਆਂ ਦੇ ਲੋਕ ਲਿਆ ਕੇ, ਚਾਹੇ ਖਹਿਰੇ ਨੂੰ ਸ਼ਾਮਲ ਕੀਤਾ, ਚਾਹੇ ਸੀਡੀ ਕੰਬੋਜ ਨੂੰ, ਜਿਹੜੇ ਇਸ ਤਰ੍ਹਾਂ ਦੇ ਲੋਕ ਸ਼ਾਮਲ ਕਰ ਰਹੀ ਹੈ ਆਮ ਆਦਮੀ ਪਾਰਟੀ, ਉਹ ਪੀਪੀਪੀ ਵਾਲੀ ਗਲਤੀ ਕਰ ਰਹੀ ਹੈ ਔਰ ਪੀਪੀਪੀ ਵਾਲੇ ਉਹਨੂੰ ਖਮਿਆਜ਼ਾ ਭੁਗਤਣਾ ਪਵੇਗਾ।
ਇਹ ਜਿਹੜੀਆਂ ਜੋ ਫੀਡਬੈਕ ਬਾਹਰ ਤੋਂ ਆ ਰਹੀ ਹੈਗੀ ਜਾਂ ਮੀਡੀਆ ਰਿਪੋਰਟਸ ਆ ਰਹੀਆਂ ਹੈਗੀਆਂ, ਉਹ ਜਿਹੜੀ ਆਮ ਆਦਮੀ ਪਾਰਟੀ ਹੈਗੀ ਹੈ, ਇਹਦੇ 'ਚ ਬੜੇ ਸੁਲਝੇ ਹੋਏ ਲੀਡਰ ਹੈਗੇ ਆ ਔਰ ਹਰ ਤਰ੍ਹਾਂ ਦਾ ਉੱਥੇ ਇਸ ਤੇ ਵਿਚਾਰ ਜੋ ਮੈਨੂੰ ਪਤਾ ਲੱਗਿਆ ਹੈਗਾ ਕਿ ਪੜ੍ਹਦੇ ਰਹੇ ਆ ਆਪਣੇ ਪੇਪਰਾਂ ਦੇ ਵਿੱਚ ਜਾਂ ਜਿਹੜੇ ਸਾਡੇ ਹੋਰ ਦੋਸਤ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹੈਗੇ ਆ, ਕਿਉਂਕਿ ਮੇਰਾ ਤੇ ਕਦੇ ਜੇ ਕੱਲ੍ਹ ਤੁਸੀਂ ਜੁਆਇਨ ਕਰ ਰਹੇ ਹੈਗੇ, ਅੱਜ ਤੁਹਾਨੂੰ ਨਹੀਂ ਪਤਾ ਕਿ ਉਹਨਾਂ ਦੇ ਉੱਤੇ ਇਹ ਚੀਜ਼ਾਂ।
ਤੁਸੀਂ ਨਵੇਂ ਬੰਦੇ ਸੀਗੇ, ਮੈਂ ਕਹਿ ਰਿਹਾ ਕਿ ਜਿਹੜੀਆਂ ਪਾਰਟੀਆਂ ਦੀ ਵਿਚਾਰਧਾਰਾ ਨਾਲ ਲੋਕ 25-25 ਸਾਲ ਤੋਂ ਖੜ੍ਹੇ ਸੀ, ਇਹ ਰਾਤੋਂ ਰਾਤ ਹਿਰਦੇ ਪਰਿਵਰਤਨ ਕਿਵੇਂ ਹੋ ਜਾਂਦਾ? ਨਾਲੇ ਆਮ ਆਦਮੀ ਪਾਰਟੀ ਦਾ ਹਿਰਦੇ ਪਰਿਵਰਤਨ ਹੋ ਗਿਆ, ਨਾਲੇ ਖਹਿਰਾ ਦਾ ਹੋ ਗਿਆ, ਸੀਡੀ ਕੰਬੋਜ ਦਾ ਹੋ ਗਿਆ। ਹਿਰਦੇ ਪਰਿਵਰਤਨ ਕੁਛ ਇਸ ਤਰ੍ਹਾਂ ਦਾ ਹੁੰਦਾ ਗਾ ਕਿ ਇੱਕਦਮ ਆ ਕੇ ਬੰਦੇ ਦੀ ਵਿਚਾਰਧਾਰਾ ਬਦਲ ਜਾਂਦੀ ਹੈ ਤੇ ਉਹ ਸ਼ਾਮਲ ਹੋ ਜਾਂਦਾ ਪਾਰਟੀ 'ਚ?
ਇਹ ਜਿਹੜੀ ਵਿਚਾਰਧਾਰਾ ਜਾਂ ਪਾਰਟੀ ਚੇਂਜ ਕਰਨਾ ਹੈਗਾ, ਇਹ ਇੱਕ ਐਸੀ ਇਹ ਤੁਹਾਡਾ ਅੰਦਰਲਾ ਅਖਲਾਕ ਹੈਗਾ ਕਿ ਤੁਸੀਂ ਇੱਕ ਮਨ ਇੱਕ ਕਿਸੇ ਸਿਧਾਂਤ ਨਾਲ, ਇੱਕ ਧਾਰਾ ਵਿਚਾਰਧਾਰਾ ਦੇ ਨਾਲ ਜੁੜੇ ਹੋਏ ਹੈਗੇ ਹੋ ਤੇ ਉਹ ਇੱਕ ਪਾਰਟੀ ਦਾ ਕੁਦਰਤੀ ਤੌਰ ਤੇ ਹੈ, ਉਹਦਾ ਕਨਸਟੀਟਿਊਸ਼ਨ ਹੁੰਦਾ, ਇੱਕ ਉਹਨਾਂ ਦੀ ਆਈਡੀਓਲੋਜੀ ਹੁੰਦੀ ਹੈਗੀ ਹੈ ਔਰ ਉਹਦੇ ਤੋਂ ਪਰੇ ਹਟ ਕੇ ਜਦ ਤੁਸੀਂ ਦੂਜੇ ਪਾਸੇ ਜਾਂਦੇ ਹੈਗੇ ਹੋ ਤੇ ਉਹਦੀ ਕਿੰਤੂ ਪਰੰਤੂ ਜ਼ਰੂਰ ਹੁੰਦੀ ਹੈ। ਲੇਕਿਨ ਇਹਦਾ ਜਵਾਬ ਜਿਹੜਾ ਹੈਗਾ ਨਾ, ਜਿਹੜੇ ਬੰਦਿਆਂ ਨੇ ਉਹ ਪਾਰਟੀ ਤੋਂ ਛੱਡ ਕੇ ਇਸ ਪਾਰਟੀ ਵੱਲ ਆਏ ਹੈਗੇ ਹੈ ਔਰ ਪਾਰਟੀ ਨੇ ਉਹਨਾਂ ਨੂੰ ਸ਼ਾਮਲ ਕੀਤਾ ਹੈਗਾ, ਪਾਰਟੀ ਲੀਡਰਸ਼ਿਪ ਨੇ ਜ਼ਰੂਰ ਸੋਚਿਆ ਵਿਚਾਰ ਕੇ ਕੀਤਾ ਹੋਏਗਾ।
ਵਰਕਰ ਬਹੁਤ ਨਿਰਾਸ਼ ਨੇ। ਜਿਹੜੇ ਵਰਕਰ ਨੇ ਉਹ ਕਹਿ ਰਹੇ ਕਿ ਅਸੀਂ ਤਾਂ ਪਾਰਟੀ ਦੇ ਲਈ 7-7 6-6 ਸਾਲ ਕੰਮ ਕਰਦੇ ਰਹੇ, ਸਾਡੇ ਉੱਪਰ ਲਿਆ ਕੇ ਉਹ ਬੰਦੇ ਬਿਠਾ ਦਿੱਤੇ ਜਿਨ੍ਹਾਂ ਨੇ ਪਾਰਟੀ ਲਈ ਕੰਮ ਨਹੀਂ ਕੀਤਾ, ਚਾਹੇ ਉਹ ਖਹਿਰਾ, ਚਾਹੇ ਕੰਬੋਜ ਆ ਜਾਂ ਹੋਰ ਬਹੁਤ ਸਾਰੇ ਲੋਕ।
ਜੋ ਇੰਟਰੈਕਸ਼ਨ ਆ ਥੋੜੇ ਕੱਲ੍ਹ ਦੇ ਦੌਰਾਨ ਸਵਾਲਾਂ ਦੇ ਜਿਸ ਵੇਲੇ ਪੱਤਰਕਾਰਾਂ ਨੇ ਪੁੱਛੇ ਹੋਇਆ ਸੀਗਾ, ਉਹਦੇ 'ਚ ਉਹ ਕਹਿ ਰਹੇ ਹੈਗੇ ਕਿ ਜਿਹੜੇ ਵੀ ਵਰਕਰਸ ਆਏ ਉਹਨਾਂ ਨੂੰ ਬਿਲਕੁਲ ਨਿਰਾਸ਼ ਹੋਣਾ ਹੀ ਨਹੀਂ ਚਾਹੀਦਾ ਹੈਗਾ। ਅਸੀਂ ਕੋਈ ਵੀ ਲੀਡਰ ਐਸਾ ਨਹੀਂ ਹੈ ਜਿਹਨੂੰ ਪਾਰਟੀ 'ਚ ਕਿਸੇ ਤੋਂ ਕੋਈ ਦੇ ਕੇ ਕਿ ਹਾਂ ਤੈਨੂੰ ਆਹ ਅਹੁਦਾ ਮਿਲੇਗਾ ਜਾਂ ਤੁਹਾਡਾ ਜਿਹੜਾ ਰੁਤਬਾ ਹੈਗਾ ਤੁਹਾਡੀ ਪਾਰਟੀ 'ਚ ਇਹ ਹੋਏਗਾ, ਇਸ ਤਰ੍ਹਾਂ ਦਾ ਕੋਈ ਕਿਸੇ ਨੂੰ ਉਹਨਾਂ ਨੇ ਅਸ਼ੋਰੈਂਸ ਨਹੀਂ ਦਿੱਤੀ ਹੈਗੀ ਹੈ ਜੋ ਡਿਜ਼ਰਵ ਕਰਦਾ ਹੋਏਗਾ, ਜੋ ਮੈਰਿਟ ਤੇ ਹੋਏਗਾ। ਮੈਂ ਅੱਜ ਜੇ ਮੈਂ ਕੱਲ੍ਹ ਜੁਆਇਨ ਕੀਤਾ ਹੈਗਾ ਤਾਂ ਮੈਂ ਇਸ ਪਾਰਟੀ ਵਾਸਤੇ ਅੱਜ ਬੱਚਾ ਹਾਂ।
ਤੁਸੀਂ ਹੁਣ ਮੋਹਾਲੀ ਤੋਂ ਇਲੈਕਸ਼ਨ ਲੜ ਰਹੇ ਹੋ ਜਾਂ ਪਟਿਆਲੇ ਤੋਂ? ਕਿੱਥੋਂ ਇਲੈਕਸ਼ਨ ਲੜੋਗੇ, ਕਿੱਥੋਂ ਕੰਪੇਨ ਸ਼ੁਰੂ ਕਰਨ ਜਾ ਰਹੇ ਹੋ?
ਮੈਂ ਪਾਰਟੀ ਕੱਲ੍ਹ ਜੁਆਇਨ ਕੀਤੀ ਹੈਗੀ ਹੈ ਔਰ ਇੱਕ MLA ਲਈ ਜਾਂ MP ਲਈ ਜਾਂ ਕਿਸੇ ਅਹੁਦੇ ਲਈ ਇਹ ਪਾਰਟੀ ਮੈਂ ਬਿਲਕੁਲ ਜੁਆਇਨ ਨਹੀਂ ਕੀਤੀ, ਅਨਕੰਡੀਸ਼ਨਲੀ ਜੁਆਇਨ ਕੀਤੀ ਹੈਗੀ ਹੈ। ਮੇਰਾ ਇਹਨੂੰ ਜੁਆਇਨ ਕਰਨ ਦਾ ਇੱਕੋ ਇੱਕ ਮਨਸ਼ਾ ਹੈਗਾ ਕਿ ਇਸ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਦੇ ਦਿਲਾਂ ਦੇ ਵਿੱਚ ਲੋਕਾਂ ਨਾਲ ਜੋ ਵਧੀਕੀਆਂ ਹੋਈਆਂ ਹੈਗੀਆਂ ਔਰ ਉਹ ਇੱਕ ਸਿਸਟਮ ਨੂੰ, ਕਰਪਟ ਸਿਸਟਮ ਨੂੰ ਉਹਨਾਂ ਦੇ ਮਨ 'ਚ ਇੱਛਾ ਜਾਗੀ ਹੋਈ ਹੈ, ਉਹਨਾਂ ਨੇ ਡਿਟਰਮੀਨੇਸ਼ਨ ਹੈਗਾ ਕਿ ਅਸੀਂ ਇੱਥੋਂ ਇਸ ਕਰਪਸ਼ਨ ਖਤਮ ਕਰਨੀ ਹੈਗੀ ਆ ਔਰ ਐਡਮਿਨਿਸਟ੍ਰੇਟਿਵ ਸਿਸਟਮ ਨੂੰ ਠੀਕ ਤਰ੍ਹਾਂ ਚਲਾਉਣਾ ਹੈਗਾ।
ਇਲੈਕਸ਼ਨ ਕਿੱਥੋਂ ਲੜਨ ਜਾ ਰਹੇ ਹੋਗੇ?
ਮੈਂ ਇਸ ਬਾਰੇ ਜਿਹੜਾ ਤੁਸੀਂ ਇਹ ਸਵਾਲ ਮੈਨੂੰ ਕਰ ਰਹੇ ਹੈਗੇ ਹੋ, ਇਹ ਬੜਾ ਪ੍ਰੀਮੈਚੁਰ ਸਵਾਲ ਹੈਗਾ, ਕਿਉਂਕਿ ਜਿਸ ਬੰਦੇ ਨੇ ਕੱਲ੍ਹ ਪਾਰਟੀ ਜੁਆਇਨ ਕੀਤੀ ਹੋਵੇ ਤੇ ਮੈਂ ਤੁਹਾਨੂੰ ਹੁਣੇ ਕਹਿ ਕੇ ਹਟਿਆ ਹੈਗਾ ਕਿ ਇਹਨਾਂ ਨੇ ਜਿਸ ਵੀ ਕਿਸੇ ਨੂੰ ਪਾਰਟੀ ਜੁਆਇਨ ਕਰਾਈ ਆ, ਉਹ ਸਪਸ਼ਟ ਕਰ ਰਹੇ ਬਾਰ-ਬਾਰ ਵੀ ਜਿਹਨੇ ਨਹੀਂ, ਮੈਂ ਸਿਰਫ ਕੱਲ੍ਹ ਜੁਆਇਨ ਕੀਤਾ ਹੈਗਾ ਔਰ ਮੈਂ ਉੱਥੇ ਮੀਟਿੰਗ ਦੇ ਵਿੱਚ ਵੀ ਔਰ ਮੀਡੀਆ ਸਾਹਮਣੇ ਵੀ ਇਹੀ ਕਿਹਾ ਸੀਗਾ ਕਿ ਮੈਂ ਕੋਈ ਇਸ ਕਿਸੇ ਤਰ੍ਹਾਂ ਦਾ ਨਾ ਮੈਨੂੰ ਕੋਈ ਅਸ਼ੋਰੈਂਸ ਮੈਂ ਮੰਗੀ ਹੈ ਤੇ ਨਾ ਅਗਰ ਤੁਸੀਂ ਕੁਝ ਮੰਗਦੇ ਨਹੀਂ ਹੈਗੇ ਤਾਂ ਤੁਹਾਨੂੰ ਅਸ਼ੋਰੈਂਸ ਮਿਲਣ ਦੀ ਲੋੜ ਵੀ ਨਹੀਂ ਹੁੰਦੀ ਹੈਗੀ ਹੈ।
ਤੁਹਾਨੂੰ ਆਫਰ ਕੀਤੀ ਹੈ ਕੋਈ ਉਹਨਾਂ ਨੇ?
ਬਾਕੀ ਜਦ ਤੁਸੀਂ ਇੱਕ ਪਾਰਟੀ 'ਚ ਆ ਗਏ, ਪਾਰਟੀ ਦਾ ਡਿਸਿਪਲਿਨ ਹੈਗਾ, ਉਹ ਡਿਸਿਪਲਿਨ 'ਚ ਰਹਾਂਗੇ। ਜੋ ਕਿ
ਲੋਕ ਕਹਿੰਦੇ ਆਮ ਆਦਮੀ ਪਾਰਟੀ ਦਾ ਕੋਈ ਫੇਸ ਹੋਣਾ ਚਾਹੀਦਾ, ਚੀਫ ਮਿਨਿਸਟਰ ਦਾ ਫੇਸ ਹੋਊਗਾ ਤਾਂ ਲੋਕ ਵੋਟਾਂ ਪਾਉਣਗੇ। ਪੰਜਾਬ ਦੀ ਸਿਆਸਤ ਦਿੱਲੀ ਵਰਗੀ ਨਹੀਂ ਆ। ਤੁਹਾਨੂੰ ਕੀ ਲੱਗਦਾ ਫੇਸ ਕੌਣ ਹੋਵੇ? ਛੋਟੇਪੁਰ ਹੋਵੇ, ਭਗਵੰਤ ਮਾਨ ਹੋਵੇ ਜਾਂ ਕੋਈ ਹੋਰ ਹੋਵੇ, ਫੂਲਕਾ ਹੋਵੇ? ਤੁਹਾਨੂੰ ਕਿਹੜਾ ਲੀਡਰ ਲੱਗਦਾ ਹੈਗਾ ਕਿ ਜਿਹੜਾ ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਕਰ ਸਕਦਾ ਆਮ ਆਦਮੀ ਪਾਰਟੀ 'ਚ?
ਦੇਖੋ, ਜਿਹੜਾ ਇਸ ਵੇਲੇ ਦੇਖਿਆ ਜਾਵੇ, ਇਹ ਜਿਹੜਾ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੀ ਇਹ ਇੱਕ ਮੁਹਿੰਮ ਚੱਲੀ ਹੈਗੀ ਹੈ, ਉਹ ਮੁਹਿੰਮ ਚਲਾਉਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਉਹਨਾਂ ਦਾ ਇੱਕ ਜੋ ਤਸਵੀਰ ਹੈਗੀ ਆ, ਜੋ ਉਹਨਾਂ ਦਾ ਆਦਰਸ਼ ਹੈਗਾ ਜਾਂ ਜੋ ਉਹਨਾਂ ਨੇ ਆਪਣੇ ਮਨ ਵਿੱਚ ਧਾਰ ਕੇ ਇਹ ਆਪਣਾ ਰਸਤਾ ਅਖਤਿਆਰ ਕੀਤਾ ਹੈਗਾ, ਉਹ ਜਿਹੜਾ ਰਸਤਾ ਹੈਗਾ ਨਾ ਸਿਸਟਮ ਸੁਧਾਰਨ ਦਾ, ਕਰਪਸ਼ਨ ਖਤਮ ਕਰਨ ਦਾ, ਉਸ ਸਿਸਟਮ ਦੇ ਨਾਲ ਲੋਕ ਜਿਹੜੇ ਹੈਗੇ ਜੁੜੇ ਹੈਗੇ ਆ।
ਤੁਸੀਂ ਬਾਦਲ ਪਰਿਵਾਰ ਦੇ ਖਿਲਾਫ ਝੰਡਾ ਬੁਲੰਦ ਕੀਤਾ ਸੀ। ਅਗਰ ਪਾਰਟੀ ਕਹਿੰਦੀ ਹੈਗੀ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਇਲੈਕਸ਼ਨ ਲੜੋ, ਸੁਖਬੀਰ ਬਾਦਲ ਦੇ ਖਿਲਾਫ ਇਲੈਕਸ਼ਨ ਲੜੋ, ਹਰਸਿਮਰਤ ਬਾਦਲ ਖਿਲਾਫ ਕਹਿ ਦਿੰਦੇ ਨੇ, ਮਜੀਠੀਆ ਖਿਲਾਫ ਕਹਿ ਦਿੰਦੇ ਨੇ, ਤੇਜ ਪ੍ਰਤਾਪ ਕੈਰੋਂ ਖਿਲਾਫ, ਤਿਆਰ ਹੋ?
ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਕਿ ਅੱਜ ਜਦ ਤੱਕ ਮੇਰੀ ਪਾਰਟੀ ਦੇ ਨੇ, ਜਿਹੜਾ ਤੁਸੀਂ ਸਵਾਲ ਕਰ ਰਹੇ ਹੈਗੇ ਹੋ, ਮੈਂ ਇੱਕ ਗੱਲ ਕਹੀ ਹੈਗੀ ਕਿ ਜਿਹੜੀ ਪਾਰਟੀ ਨੂੰ ਜੁਆਇਨ ਕੀਤਾ ਹੈਗਾ ਉਹਨਾਂ ਦੇ ਜਿਹੜਾ ਡਿਸਿਪਲਿਨ ਹੈਗਾ ਉਹਦੇ ਵਿੱਚ ਰਹਿਣਾ ਹੈਗਾ।
ਜੇ ਪਾਰਟੀ ਕਹਿੰਦੀ ਹੈ, ਮੈਂ
ਨਹੀਂ, ਜੇ ਵਾਲੀ ਗੱਲ ਤਾਂ ਅੱਜ ਸਟੇਜ ਹੀ ਨਹੀਂ ਆਈ, ਜੇ ਵਾਲੀ ਗੱਲ ਨਾ, ਜੇ ਵਾਲੀ ਸਟੇਜ ਹੀ ਕੋਈ ਨਹੀਂ ਆਈ। ਜੇ ਉਹ ਤਾਂ ਹੁੰਦਾ ਨਾ ਵੀ ਜੇ ਪਹਿਲਾਂ ਸੋਚ ਕੇ ਲਿਆ ਹੁੰਦਾ ਕਿ ਮੈਂ ਆਹ ਕਰਨਾ ਹੈਗਾ। ਮੈਂ ਤੁਹਾਨੂੰ ਕਿਹਾ ਕਿ ਜਿਹੜੀ ਪਾਰਟੀ ਨੂੰ ਤੁਸੀਂ ਜੁਆਇਨ ਕਰਦੇ, ਮੈਂ
ਤੁਹਾਡੀ ਯੂਐਸਪੀ ਇਹ ਸੀਗੀ ਕਿ ਤੁਸੀਂ ਬਾਦਲ ਪਰਿਵਾਰ ਦੀਆਂ ਔਰਬਿਟ ਬੱਸਾਂ ਖਿਲਾਫ ਬੋਲੇ।
ਨਹੀਂ ਨਹੀਂ ਨਹੀਂ, ਉਹ ਜਿਹੜਾ ਜ਼ਿਆਦਤੀ ਹੈਗੀ ਆ, ਮੈਂ ਇਕੱਲਾ ਬਾਦਲ ਸਰਕਾਰ ਦੀਆਂ ਬੱਸਾਂ ਦੀ ਨਹੀਂ ਹੈਗੀਆਂ, ਬਾਕੀ ਵੀ ਜਿਹੜਾ ਸਿਸਟਮ ਰਿਹਾ ਹੈਗਾ, ਮੈਂ ਜਿਹੜੇ ਡਿਪਟੀ ਕਮਿਸ਼ਨਰਸ, ਜਦੋਂ ਮੈਂ ਸੈਕਟਰੀ ਪਰਸੋਨਲ ਲੱਗਿਆ ਹੈਗਾ, ਮੈਂ ਬੜੀਆਂ ਸਖਤ ਇੰਸਟਰਕਸ਼ਨ ਦਿੱਤੀਆਂ ਹੈਗੀਆਂ ਡੀਸੀਜ਼ ਨੂੰ, ਔਰ ਇੱਕ ਡੀਸੀਜ਼ ਦੇ ਖਿਲਾਫ ਮੈਂ ਇੰਨਾ ਕੀਤਾ ਸੀਗਾ ਜਿਹੜਾ ਲੋਕਾਂ ਦੀ ਗੱਲ ਨਹੀਂ ਸੁਣਦਾ।
ਜੇ ਤੁਹਾਡੀ ਸਰਕਾਰ ਬਣ ਜਾਂਦੀ ਹੈ ਪੰਜਾਬ 'ਚ ਤਾਂ ਤੁਹਾਡਾ ਸਭ ਤੋਂ ਪਹਿਲਾ ਇਨੀਸ਼ੀਏਟਿਵ ਇਹ ਹੋਏਗਾ ਕਿ ਬੱਸਾਂ ਨੂੰ ਲੈ ਕੇ ਜੋ ਸਾਰਾ, ਕਿਉਂਕਿ ਤੁਸੀਂ ਬਹੁਤ ਬਰੀਕੀ ਨਾਲ ਸਮਝਦੇ ਹੋ ਸਾਰੇ ਮਸਲੇ ਨੂੰ, ਤਾਂ ਇਹਦਾ ਕੋਈ ਰੈਗੂਲੇਸ਼ਨ ਹੋਵੇ ਜਾਂ ਇਹਦੇ ਤੇ ਕੋਈ ਸਪੈਸ਼ਲ ਕਮਿਸ਼ਨ ਬਣੇ ਜਾਂ ਸਾਰੀਆਂ ਚੀਜ਼ਾਂ ਹੋਣ, ਇਹਦੇ ਤੇ ਕੋਈ ਸਪੈਸ਼ਲ ਇਨੀਸ਼ੀਏਟਿਵ ਤੁਹਾਡਾ ਹੋਊ, ਖਾਸ ਤੌਰ ਤੇ ਔਰਬਿਟ ਬੱਸਾਂ ਨੂੰ ਲੈ ਕੇ?
ਜਿਹੜਾ ਪਾਰਟੀ ਨੂੰ ਮੈਂ ਜ਼ਰੂਰ ਆਪਣੀ ਜਿਹੜੀ ਸਾਡੀ ਸਾਡੀ ਜਿਹੜੀ ਗਵਰਨਿੰਗ ਬਾਡੀ ਹੋਏਗੀ ਜਾਂ ਜਿਹੜੀ ਸਾਡੀ ਮੇਨ ਪਾਰਟੀ ਹੈਗੀ, ਪਾਰਟੀ ਦੇ ਅੰਦਰ ਇੰਟਰਨਲ ਜਿਸ ਵੇਲੇ ਸਾਡੇ ਇਸ ਵਿੱਚ ਵਿਚਾਰ ਵਟਾਂਦਰਾ ਹੁੰਦਾ ਹੈਗਾ, ਉਸ ਵੇਲੇ ਮੈਂ ਇਸ ਗੱਲ ਤੇ ਪੂਰਾ ਮੇਰਾ ਉਹਨਾਂ ਨੂੰ ਰਿਕੁਐਸਟ ਹੋਏਗੀ, ਸੁਝਾਅ ਹੋਏਗਾ ਕਿ ਸਾਨੂੰ ਇਹ ਜੋ ਕਰਪਟ ਸਿਸਟਮ ਹੋਇਆ, ਇਹਨੇ ਅੱਗੋਂ ਲਈ ਤਾਂ ਖਤਮ ਹੋਣਾ ਹੈਗਾ ਜਿਨ੍ਹਾਂ ਨੇ ਪਹਿਲਾਂ ਜ਼ਿਆਦਤੀਆਂ ਕੀਤੀਆਂ ਹੈਗੀਆਂ। ਸੋ ਜੇ ਸਟੇਟ ਟਰਾਂਸਪੋਰਟ ਕਮਿਸ਼ਨਰ ਨੇ ਉਹਨਾਂ ਨੂੰ ਪਰਮਿਟ ਦਿੱਤੇ ਹੈਗੇ ਆ ਤੇ ਉਹਨੂੰ ਬਾਅਦ ਚ ਇਹਨਾਂ ਨੇ ਉਹਦਾ ਮੈਂਬਰ ਬਣਾਤਾ ਪਬਲਿਕ ਸਰਵਿਸ ਕਮਿਸ਼ਨ ਦਾ, ਜਾਂ ਜਿਹੜਾ ਡਾਇਰੈਕਟਰ ਸਟੇਟ ਟਰਾਂਸਪੋਰਟ ਚੁੱਪ ਰਿਹਾ, ਜਿਹਨੇ ਨਹੀਂ ਕੁਝ ਵੀ ਕੀਤਾ ਹੈਗਾ, ਉਹਨੂੰ ਵੀ ਤੁਸੀਂ ਇਨਫੋਰਮੇਸ਼ਨ ਕਮਿਸ਼ਨਰ ਲਾ ਦਿੱਤਾ। ਦੂਜੇ ਸਟੇਟ ਟਰਾਂਸਪੋਰਟ ਅਸੀਂ ਇਹਦੀ ਬਕਾਇਦਾ ਪੜਚੋਲ ਹੋਏਗੀ ਕਿ ਜਿਹੜੇ ਰੂਟ ਪਰਮਿਟ ਜਿਹੜੇ ਪ੍ਰਾਈਮ ਟਾਈਮ ਸੀਗੇ, ਜਿਹੜਾ ਪ੍ਰਾਈਮ ਟਾਈਮ ਸੀਗੇ ਔਰ ਜਿਹੜੇ ਪ੍ਰੋਫਿਟੇਬਲ ਰੂਟ ਸੀਗੇ, ਉਹ ਇਹ ਬਹਾਨਾ ਕਰਕੇ ਕਿ ਜੀ ਸਾਡੇ ਕੋਲ ਤਾਂ ਬੱਸਾਂ ਹੈ ਨਹੀਂ ਹੈ, ਸਾਡੇ ਕੋਲ ਤਾਂ ਕੋਈ ਸਾਧਨ ਹੈ ਨਹੀਂ ਹੈ, ਔਰ ਉਹ ਜਿਹੜੇ ਅਫਸਰਾਂ ਨੇ ਕੀਤਾ ਹੋਏਗਾ, ਉਹ ਅਫਸਰ ਜਿਹੜੇ ਹੈਗੇ ਆ ਉਹ ਪਾਰਟੀ ਦੇ ਵਿੱਚ ਪੱਧਰ ਦੇ ਉੱਤੇ ਵਿਚਾਰ ਕਰਕੇ ਉਹਨਾਂ ਨੂੰ ਅਗਰ ਅਸੀਂ ਐਕਸ਼ਨ ਨਹੀਂ ਲਾਂਗੇ ਤਾਂ ਸਾਨੂੰ ਪੰਜਾਬ ਦੇ ਲੋਕ ਜਿਹੜੇ ਹੈਗੇ ਮਾਫ ਨਹੀਂ ਕਰਨਗੇ।
ਤੁਸੀਂ ਕੀ ਕਰੋਗੇ? ਮੈਂ ਕਹਿ ਰਿਹਾ ਅਗਰ ਸਰਕਾਰ ਆਉਂਦੀ ਹੈ ਤਾਂ
ਹੁਣ ਜਿਹੜਾ PRTC ਦਾ ਲੇਟੈਸਟ ਹੈ ਤੁਹਾਡੇ ਸਾਹਮਣੇ, ਜਿਹਨੇ MD ਨੇ PRTC ਨੇ ਉਸ PRTC ਨੂੰ ਪ੍ਰੋਫਿਟ 'ਚ ਲੈ ਕੇ ਆਂਦਾ ਔਰ ਉਹਨੇ ਬਿਲਕੁਲ ਵਾਲਵੋ ਦੇ ਬਰਾਬਰ ਦੀ ਬੱਸ ਖੜੀ ਕੀਤੀ, 650 ਰੁਪਏ ਦਿੱਲੀ ਦਾ ਕਿਰਾਇਆ, ਕਿਉਂਕਿ ਇਹਨਾਂ ਦੀ ਬੱਸਾਂ ਨੂੰ 2400 ਰੁਪਏ ਮਿਲਦਾ ਸੀਗਾ, ਔਰ ਉਹਨੇ ਰੂਟ ਸਾਰੇ ਚਲਾਤੇ ਨਵੀਆਂ ਬੱਸਾਂ ਲੈ ਕੇ, ਉਹਨੂੰ ਸ਼ੰਟ ਆਊਟ ਕਰਕੇ ਪਰੇ ਮਾਰਿਆ। ਸੋ ਜਿਹੜਾ ਜਿਸ ਜਿਸ
ਤੁਹਾਨੂੰ ਲੱਗਦਾ ਜਿਸ ਤਰ੍ਹਾਂ ਦੀਆਂ ਤੁਸੀਂ ਗੱਲਾਂ ਕਰ ਰਹੇ ਹੋ, ਇਲੈਕਸ਼ਨ ਅਜੇ ਦੂਰ ਆ, ਸੁਖਬੀਰ ਬਾਦਲ ਹੋਰੀ ਤੁਹਾਡੇ ਖਿਲਾਫ ਕੁਝ ਲੈ ਆਉਣ, ਤੁਹਾਡਾ ਕੁਝ ਇਹੋ ਜਿਹਾ ਹੋਵੇ ਜਿਹਦੇ ਤੇ ਇਨਕੁਆਇਰੀ ਖੋਲ੍ਹ ਦੇਣ ਜਾਂ ਕੋਸ਼ਿਸ਼ ਕਰਨ ਕਿ ਜਿਹੜੇ ਬੰਦੇ ਪਾਰਟੀਆਂ 'ਚ ਸ਼ਾਮਲ ਹੋ ਰਹੇ ਨੇ ਆਮ ਆਦਮੀ 'ਚ, ਉਹਨਾਂ ਨੂੰ ਘੇਰਿਆ ਜਾਵੇ?
ਮੈਂ ਇਸ ਬਾਰੇ ਜਿਹੜਾ ਹੈ ਕਿ ਜਿਸ ਵੇਲੇ ਮੈਂ 2010 ਵਿੱਚ ਉਸ ਵੇਲੇ ਮੈਂ ਸਰਵਿਸ ਸੀਗਾ। ਸੋ ਜਿਸ ਵੇਲੇ ਤੁਸੀਂ ਸਰਵਿਸ 'ਚ ਹੋਵੋ, ਉਸ ਵੇਲੇ ਜੇ ਤੁਸੀਂ ਸਰਕਾਰ ਦੇ ਨਾਲ ਟੱਕਰ ਲੈ ਲਓ, ਔਰ ਸਰਕਾਰ ਨੇ 2.5 ਮਹੀਨੇ ਮੇਰਾ ਸਾਰਾ ਪੜਤਾਲ ਕਰ ਲਈ, ਬੈਂਕ ਅਕਾਊਂਟ ਦੇਖ ਲਏ, ਸਾਰਾ ਕੁਝ ਦੇਖ ਲਿਆ, ਤੇ ਉਸ ਵੇਲੇ ਜੇ ਸਰਕਾਰ ਨੇ ਉਦੋਂ ਮਾਫੀ ਮੰਗੀ ਸੀਗੀ ਮੇਰੇ ਕੋਲੋਂ ਕਿ ਜੀ ਤੁਹਾਡੇ ਨਾਲ ਸਾਡੇ ਤੋਂ ਸਰਕਾਰ ਤੋਂ ਜ਼ਿਆਦਤੀ ਹੋਈ ਹੈ, ਚੀਫ ਸੈਕਟਰੀ ਦਾ ਮਾਫੀ ਮੰਗਣਾ ਸਰਕਾਰ ਵੱਲੋਂ ਛੋਟੀ ਗੱਲ ਤਾਂ ਹੈ ਨਹੀਂ ਹੈ। ਤੇ ਅੱਜ ਜੇ ਉਹ ਮੇਰੇ ਆਮ ਆਦਮੀ ਪਾਰਟੀ 'ਚ ਜਾਣ ਕਰਕੇ ਉਹ ਕੋਈ ਇਸ ਤਰ੍ਹਾਂ ਦਾ ਫੈਸਲਾ ਕਰਦੇ ਹੈਗੇ ਆ ਤੇ ਸਿਰ ਮੱਥੇ ਤੇ ਮੈਂ ਤੇ ਖੁਸ਼ ਹੋਊਂਗਾ ਕਿ ਇਹ ਇਸ ਤਰ੍ਹਾਂ ਦੀ ਗੱਲ ਹੱਥ ਜੋੜਨ ਤੇ ਬਾਅਦ ਮਾਫੀਆਂ ਮੰਗ ਕੇ ਉਸ ਤੋਂ ਬਾਅਦ ਮੈਂ ਕੁਛ ਨਹੀਂ ਨਾ ਕੀਤਾ।
ਸੁਖਬੀਰ ਬਾਦਲ ਕਹਿੰਦੇ ਨੇ ਇਹ ਟੋਪੀ ਵਾਲਿਆਂ ਦੀ ਟੋਪੀਬਾਜ਼ ਪਾਰਟੀ ਹੈ।
ਨਹੀਂ, ਇਹ ਉਹਨਾਂ ਨੂੰ ਮੇਰਾ ਨਿੱਜੀ ਵਿਚਾਰ ਇਹ ਹੈਗਾ ਵੀ ਕਿਸੇ ਪੋਲੀਟੀਕਲ ਪਾਰਟੀ ਨੂੰ ਉਹ ਟਾਈਮ ਨਿਕਲ ਗਿਆ ਕਿ ਤੁਸੀਂ ਕੇਸ ਬਣਾਤੇ, ਕੈਪਟਨ ਅਮਰਿੰਦਰ ਸਿੰਘ ਜੀ ਤੇ ਕੇਸ ਬਣਾਤੇ, 9 ਸਾਲ ਕੇਸ ਚੱਲੀ ਗਏ, ਕੁਛ ਨਹੀਂ ਹੋਇਆ। ਇਹ ਜਦੋਂ ਸਰਕਾਰ ਕੈਪਟਨ ਸਾਹਿਬ ਨੇ ਬਣਾਈ ਸੀਗੀ, ਉਹਨਾਂ ਨੇ ਸੁਖਬੀਰ ਬਾਦਲ ਦੇ ਈਵਨ ਸੋਫੇ ਵੀ ਤੋੜਤੇ, ਬੱਚਿਆਂ ਦੇ ਖਿਡੌਣੇ ਵੀ ਤੋੜਤੇ। ਤੇ ਇਹ ਜਿਹੜਾ ਧਿਆਨ ਜਿਹੜਾ ਹੈਗਾ ਨਾ ਸਰਕਾਰ ਦਾ, ਉਹ ਹੋਣਾ ਚਾਹੀਦਾ ਲੋਕਾਂ ਦੇ ਮਸਲਿਆਂ ਵੱਲ। ਇਹ ਜਿਹੜੀ ਇੱਕ ਦੂਜੇ ਦੀ ਖਿੱਚਾ ਤਾਣੀ ਚ ਟਾਈਮ ਵੇਸਟ ਕਰ ਰਹੇ ਆ, ਐਨਰਜੀ ਤੇ ਵੇਸਟ ਹੁੰਦੀ ਹੈ।
ਕਹਿੰਦੇ ਕੋਈ ਆਧਾਰ ਹੀ ਨਹੀਂ ਹੈਗਾ ਆਮ ਆਦਮੀ ਪਾਰਟੀ ਦਾ, ਕੁਝ ਨਹੀਂ ਬਣਨਾ ਪੰਜਾਬ 'ਚ। ਸੁਖਬੀਰ ਬਾਦਲ ਇਹ ਕਹਿੰਦੇ, ਕੈਪਟਨ ਵੀ ਇਹ ਕਹਿੰਦੇ।
ਨਹੀਂ, ਉਹ ਕੈਪਟਨ ਸਾਹਿਬ ਦੀ ਜਿਹੜੀ ਸੋਚ ਹੈ ਜਾਂ ਸੁਖਬੀਰ ਬਾਦਲ ਜੀ ਦੀ ਸੋਚ ਹੈ, ਉਹ ਉਹਨਾਂ ਨੂੰ ਸੋਚਣ ਦਿਓ। ਲੋਕ ਕੀ ਸੋਚ ਰਹੇ ਹੈ, ਲੋਕ ਕੀ ਸੋਚ ਰਹੇ ਹੈ, ਉਹ ਤਾਂ ਲੋਕ ਹੀ ਦੱਸਣਗੇ ਨਾ।
ਲੜਾਈ ਕਿਹਦੇ ਨਾਲ ਆ ਜੀ? ਕਾਂਗਰਸ ਨਾਲ ਆ ਜਾਂ
ਉਹ ਜਿਹੜੇ ਸਾਡੀ ਜਿਹੜੀ ਲੜਾਈ ਹੋਏਗੀ, ਜਿਹੜਾ ਇਹਨਾਂ ਨੇ ਕਾਂਗਰਸ ਜਾਂ ਅਸੀਂ ਅਕਾਲੀ ਨਹੀਂ ਕਹਿੰਦੇ ਹੈਗੇ, ਸਾਡੇ ਜਿੰਨੇ ਵੀ ਵਿਰੋਧੀ ਹੈਗੇ, ਕੋਈ ਵੀ ਪਾਰਟੀ ਹੋਵੇ ਸਾਡੀ, ਉਹ ਜਿਹੜੇ ਜਿਨ੍ਹਾਂ ਸਾਡੀ, ਅਸੀਂ ਇਹ ਨਹੀਂ ਕਰ ਰਹੇ ਕਿ ਅਸੀਂ ਲੜ ਕਿਹਦੇ ਨਾਲ ਰਹੇ ਹੈਗੇ ਆ। ਸਾਡੀ ਲੜਾਈ ਤੇ ਜੋ ਜਿਹੜੀ ਇੱਥੇ ਕਰਪਸ਼ਨ ਹੋਈ ਹੈ, ਜੋ ਪੰਜਾਬ ਦਾ ਜਿਨ੍ਹਾਂ ਨੇ ਘਾਣ ਕੀਤਾ ਹੈਗਾ, ਅਸੀਂ ਉਹ ਜਿਹੜੀਆਂ ਫੋਰਸਸ ਹੈਗੀਆਂ, ਕੋਈ ਵੀ ਹੋਣ, ਚਾਹੇ ਕੋਈ ਵੀ ਪਾਰਟੀ ਹੋਵੇ, ਇਹ ਜਿਹੜੀ ਆਮ ਆਦਮੀ ਪਾਰਟੀ ਹੈਗੀ ਹੈ, ਲੋਕਾਂ ਦੀ ਸਪੋਰਟ ਦੇ ਨਾਲ, ਲੋਕਾਂ ਦੀ ਜਿਹੜੀ ਹੈਗੀ ਆ।
ਕੇਜਰੀਵਾਲ ਨੂੰ ਡਿਕਟੇਟਰ ਕਿਹਾ ਜਾਂਦਾ ਉਹਨਾਂ ਦੀ ਪਾਰਟੀ ਦੇ ਲੋਕਾਂ ਨੇ, ਯੋਗਿੰਦਰ ਯਾਦਵ ਨੇ, ਹੋਰ ਲੋਕਾਂ ਨੇ, ਪ੍ਰਸ਼ਾਂਤ ਭੂਸ਼ਣ ਵਰਗਿਆਂ ਨੇ ਕਿਹਾ ਡਿਕਟੇਟਰ ਆ ਇਹ। ਤੁਹਾਡੀ ਇੱਕ ਹਿਸਟਰੀ ਰਹੀ ਕਿ ਤੁਸੀਂ ਸਰਕਾਰਾਂ ਦੇ ਨਾਲ ਹਮੇਸ਼ਾ ਜਦੋਂ ਇੱਕ ਲੈਵਲ ਦੇ ਉੱਤੇ ਕੰਮ ਨਹੀਂ ਕਰਦੀਆਂ ਤਾਂ ਨਿਰਾਸ਼ਾ ਚਾਹੁੰਦੇ ਰਹੇ। ਕੇਜਰੀਵਾਲ ਵੀ ਕਹਿੰਦੇ ਹੈਗੇ ਕਿ ਵਨ ਮੈਨ ਆਰਮੀ ਹੈ, ਵਨ ਮੈਨ ਸ਼ੋਅ ਆ, ਕਿਸੇ ਨੂੰ ਕੰਮ ਨਹੀਂ ਕਰਨ ਦਿੰਦਾ ਉਹ। ਤਾਂ ਕੱਲ੍ਹ ਨੂੰ ਇਹ ਨਾ ਹੋਵੇ ਤੁਸੀਂ ਕੇਜਰੀਵਾਲ ਨਾਲ ਵੀ ਨਾਰਾਜ਼ ਹੋ ਜਾਓ।
ਦੇਖੋ, ਜਿਹੜੀ ਅੱਜ ਤੁਸੀਂ ਇੱਕ ਅੱਜ ਪਾਰਟੀ ਜੇ ਕੱਲ੍ਹ ਜੁਆਇਨ ਕਰਕੇ ਆਏ ਹੋ ਤੇ ਅੱਜ ਮੈਂ ਇਹ ਸੋਚਣ ਲੱਗ ਜਾਂ ਕਿ ਮੇਰਾ ਸੁਭਾਅ ਇਹੋ ਜਿਹਾ ਹੈਗਾ, ਐਡਮਿਨਿਸਟ੍ਰੇਸ਼ਨ 'ਚ ਰਹੇ ਹੈਗੇ ਆ, ਇਹ ਤਾਂ ਨਹੀਂ ਹੈਗਾ। ਮੇਰੀ ਕੋਈ ਵੀ ਟੈਨਿਓਰ ਐਸੀ ਨਹੀਂ ਹੈ ਜਿੱਥੇ 3 ਸਾਲ ਤੋਂ ਘੱਟ ਮੈਂ ਰਿਹਾ ਹਾਂ। ਹਰ ਜਗ੍ਹਾ ਮੈਂ ਪੂਰੀ ਟੈਨਿਓਰ ਕੀਤੀ ਹੈ, ਲੋਕਾਂ ਤੋਂ ਐਪਰੀਸੀਏਸ਼ਨ ਵੀ ਲਈ ਹੈ।
ਪਰ ਕੇਜਰੀਵਾਲ ਤੇ ਐਲੀਗੇਸ਼ਨ ਲੱਗਦਾ ਨਾ ਕਿ ਡਿਕਟੇਟਰ ਨੇ ਉਹ।
ਨਹੀਂ, ਦੇਖੋ, ਤੁਸੀਂ ਇਹ ਬਾਹਰ ਐਲੀਗੇਸ਼ਨ ਕਿਸੇ ਦੇ ਲਾਣੇ ਬਹੁਤ ਸੌਖੇ ਹੈਗੇ, ਉੱਥੇ ਕੋਈ ਵੀ ਕਿਸੇ ਤੇ ਵੀ ਲਗਾਈ ਜਾ ਰਿਹਾ ਹੈਗਾ। ਅਸੀਂ ਉਹਦੀ ਡਿਕਟੇਟਰਸ਼ਿਪ ਦੇ ਪਿੱਛੇ ਨਹੀਂ ਜਿਹੜੇ ਲੋਕ ਲੱਗੇ ਹੋਏ ਹੈ, ਉਹਨਾਂ ਦੀ ਜਿਹੜੀ ਧਾਰਨਾ ਹੈਗੀ, ਉਹਦੀ ਜਿਹੜੀ ਸੋਚ ਹੈਗੀ ਹੈ, ਉਹਦੇ ਪਿੱਛੇ ਲੋਕ ਲੱਗੇ ਆ। ਉਹ ਕਹਿੰਦੇ ਮੇਰੀ ਇਮਾਨਦਾਰੀ ਦੇ ਨਾਲ, ਓਨੈਸਟੀ ਦੇ ਨਾਲ, ਮੈਂ ਜਿਹੜਾ ਸਿਸਟਮ ਹੈਗਾ ਜਿਹੜਾ ਲੋਕਾਂ ਦੇ ਪ੍ਰਤੀ ਫਾਇਦੇਮੰਦ ਹੋਵੇ, ਮੈਂ ਉਹਦੇ ਲਈ ਉਹ ਲੜਾਈ ਲੜ ਰਹੇ ਹੈਗੇ ਆ। ਤੇ ਲੜਾਈ ਦਾ ਝੰਡਾ ਕੇਜਰੀਵਾਲ ਜੀ ਨੇ ਚੁੱਕਿਆ, ਇਕੱਲਿਆਂ ਨੇ ਚੁੱਕਿਆ ਸੀਗਾ, ਬਾਕੀ ਦੇ ਨਾਲ ਜੁੜੇ ਆ।
ਹਾਈ ਕਮਾਨ ਕਲਚਰ ਦੇ ਖਿਲਾਫ ਬੜਾ ਬੋਲਦੀ ਸੀ ਪਾਰਟੀ। ਹੁਣ ਜਦੋਂ ਬੰਦਿਆਂ ਨੂੰ ਸ਼ਾਮਲ ਕੀਤਾ ਜਾਂਦਾ ਤਾਂ ਵਰਕਰਾਂ ਨਾਲ ਡਿਸਕਸ਼ਨ ਨਹੀਂ ਕੀਤੀ ਜਾਂਦੀ, ਚਾਹੇ ਖਹਿਰਾ ਸ਼ਾਮਲ ਕੀਤੇ, ਕੰਬੋਜ ਸ਼ਾਮਲ ਕੀਤੇ, ਸਿੱਧੀ ਹਾਈ ਕਮਾਨ ਆ ਕੇ ਪੈਰਾਸ਼ੂਟ ਵਾਂਗੂ ਬੰਦੇ ਨੂੰ ਉਤਾਰ ਦਿੰਦੀ ਹੈ। ਤੁਹਾਨੂੰ ਲੱਗਦਾ ਨਹੀਂਗਾ ਕਿ ਇਹ ਤਾਂ ਖੁਦ ਹਾਈ ਕਮਾਨ ਕਲਚਰ 'ਚ ਫਸੀ ਹੋਈ ਪਾਰਟੀ ਹੈ?
ਇਹ ਜਿਹੜੀ ਤੁਹਾਡਾ ਸਵਾਲ ਹੈਗਾ, ਇਹ ਤੁਹਾਨੂੰ ਪੁੱਛਣਾ ਚਾਹੀਦਾ ਹੈਗਾ ਆਪਣੀ ਜਿਹੜੀ ਸਾਡੀ ਜਿਹਨੂੰ ਤੁਸੀਂ ਹਾਈ ਕਮਾਂਡ ਕਹਿੰਦੇ ਹੈਗੇ ਹੋ। ਹਾਂਜੀ, ਮੇਰੇ ਤੋਂ ਮੈਂ ਤੇ ਅੱਜ ਇਸ ਪਾਰਟੀ 'ਚ
ਤੁਹਾਨੂੰ ਕੀ ਲੱਗਦਾ ਇਹਦੇ ਬਾਰੇ, ਤੁਹਾਨੂੰ ਕੀ ਲੱਗਦਾ?
ਮੈਂ ਅੱਜ ਜਿਹੜੀ ਹੈਗੀ ਹੈ, ਅੱਜ ਮੈਂ ਕੋਈ ਵੀ ਜਿਹੜਾ ਸਵਾਲ ਅਗਰ ਮੈਂ ਦਵਾਂਗਾ, ਉਹ ਸਮਝਿਆ ਜਾਵੇਗਾ ਕਿ ਮੇਰੀ ਮੈਚੁਰਿਟੀ ਗਿਣੀ ਜਾਏਗੀ। ਅਗਰ ਮੈਂ ਤੁਹਾਨੂੰ ਇਸ ਤਰ੍ਹਾਂ ਦਾ ਜਵਾਬ ਦਿੰਦਾ ਹੈਗਾ ਕਿ ਇਹ ਪਾਰਟੀ ਜਿਹਦਾ ਇਹ ਉਹਦੀ ਸਾਰਾ ਮੈਂ ਵਿਸ਼ਲੇਸ਼ਣ ਕਰ ਲਵਾਂ, ਕਿੱਥੇ ਮੈਂ ਪਾਰਟੀ ਬਾਰੇ ਸੋਚ ਕੇ ਜੇ ਮੈਂ ਕੱਲ੍ਹ ਡਿਸੀਜਨ ਲਿਆ ਹੈਗਾ ਤੇ ਮੈਂ ਕੁਛ ਉਹਦੇ ਪੋਜ਼ਿਟਿਵ ਪੁਆਇੰਟ ਸੋਚੇ ਹੀ ਹੈ ਨਾ, ਤਾਂ ਹੀ ਮੈਂ ਉਹਨੂੰ ਲਿਆ ਹੈਗਾ। ਅਗਰ
ਕੰਪੇਨ ਦਾ ਖੇਤਰ ਕੀ ਹੋਊਗਾ ਤੁਹਾਡਾ? ਕਿੱਥੇ ਕਿੱਥੇ ਤੁਸੀਂ ਕੰਪੇਨ ਕਰਨ ਜਾ ਰਹੇ ਹੋ, ਕਿਹੜੇ ਇਲਾਕਿਆਂ ਦੇ ਫੋਕਸ ਕਰੋਗੇ?
ਮੇਰੀ ਕੋਸ਼ਿਸ਼ ਜਿਹੜੀ ਹੋਏਗੀ ਬੇਸਿਕਲੀ, ਕਿਉਂਕਿ ਮੈਂ ਇਸ ਏਰੀਏ 'ਚ ਰਿਹਾ ਹੈਗਾ, ਪਟਿਆਲਾ, ਰੋਪੜ, ਅਨੰਦਪੁਰ ਸਾਹਿਬ, ਬਲਾਚੌਰ, ਗੜ੍ਹਸ਼ੰਕਰ ਵਾਲਾ ਇਹ ਏਰੀਏ ਦੇ ਵਿੱਚ ਮੇਰਾ ਥੋੜ੍ਹਾ ਰਿਹਾ ਹੈਗਾ, ਪ੍ਰਭਾਵ ਵੀ ਹੈਗਾ ਔਰ ਸਾਂਝਾਂ ਵੀ ਬਹੁਤ ਹੈਗੀਆਂ। ਤੋ ਮੈਂ ਬਾਕੀ ਜੋ ਪਾਰਟੀ ਕਹੂੰਗੀ, ਜਿੱਥੇ ਕਹੇਗੀ ਜਾਣਾ ਹੀ ਹੈਗਾ, ਉਹਦੇ 'ਚ ਕੋਈ ਗੱਲ ਨਹੀਂ ਹੈਗੀ। ਲੇਕਿਨ ਆਹ ਵਾਲੀ ਬੈਲਟ ਜਿਹੜੀ ਹੈਗੀ ਆ, ਕਿਉਂਕਿ ਅਨੰਦਪੁਰ ਸਾਹਿਬ ਮੇਰਾ ਬਰਥ ਪਲੇਸ ਹੈਗਾ, ਹੈ ਨਾ ਜੀ। ਤੇ
ਮੰਨ ਲਿਆ ਜਾਵੇ ਇਸੇ ਬੈਲਟ 'ਚ ਤੁਸੀਂ ਇਲੈਕਸ਼ਨ ਵੀ ਲੜੋਗੇ?
ਨਹੀਂ, ਇਸ ਤਰ੍ਹਾਂ ਜਿਹੜਾ ਹੈਗਾ ਇਹ ਤੁਸੀਂ ਸਵਾਲ ਜਿਹੜਾ ਹੈਗਾ ਨਾ ਉਹ ਉਸ ਪਾਸੇ ਨੂੰ ਲਿਜਾ ਰਹੇ ਹੈਗੇ ਹੋ। ਇਸ ਤਰ੍ਹਾਂ ਦਾ ਮੈਂ ਪਹਿਲਾਂ ਹੀ ਦੱਸਿਆ ਹੈਗਾ। ਕੰਮ ਦਾ ਖੇਤਰ ਜਿਹੜਾ ਹੈਗਾ ਪਾਰਟੀ ਦੇ, ਜੇ ਪਾਰਟੀ ਨੇ ਜਿਹੜਾ ਕਰਨਾ ਹੈਗਾ ਜਾਂ ਇਲੈਕਸ਼ਨ ਦਾ ਜਿਹੜੇ ਹੋਣੇ ਹੈਗੇ ਆ, ਕੈਂਡੀਡੇਟ ਖੜ੍ਹੇ ਕਰਨਗੇ, ਉਹਨਾਂ ਲਈ ਅਗਰ ਤੁਸੀਂ ਨੈਚੁਰਲੀ ਹੈਗਾ ਕਿ ਮੈਂ ਜਿਸ ਏਰੀਏ 'ਚ ਮੇਰਾ ਕੋਈ ਪ੍ਰਭਾਵ ਹੈਗਾ, ਜਿੱਥੇ ਕਿ ਮੈਂ ਲੋਕਾਂ ਮੇਰੀ ਗੱਲ ਸੁਣਦੇ ਹੈਗੇ, ਮੈਨੂੰ ਜਾਣਦੇ ਹੈਗੇ, ਸੋ ਕੁਦਰਤੀ ਤੌਰ ਦੇ ਉੱਤੇ ਹੈਗਾ ਕਿ ਇਹਦੇ 'ਚ 12-15 ਜਿੰਨੇ ਕਾਫੀ ਵੱਡੀ ਕੰਸਟੀਚੁਐਂਸੀ ਆ ਜਾਂਦੀਆਂ, ਆ ਜਾਣਗੀਆਂ, ਇਹਨਾਂ 'ਚ ਸਾਰੀਆਂ ਜਗ੍ਹਾ ਜਾਵਾਂਗੇ ਤਾਂ ਉਹਨਾਂ ਲਈ ਕੰਮ ਕਰਾਂਗੇ।
ਸੋ ਇਹ ਸਨ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸਾਬਕਾ ਆਈਏਐਸ ਜਸਬੀਰ ਸਿੰਘ ਬੀਰ, ਜਿਨ੍ਹਾਂ ਦਾ ਕਹਿਣਾ ਕਿ ਪਾਰਟੀ ਜੋ ਵੀ ਕੁਝ ਉਹਨਾਂ ਨੂੰ ਕਹੇਗੀ, ਪਾਰਟੀ ਜਿਹੜੀ ਵੀ ਡਿਊਟੀ ਲਾਏਗੀ, ਉਹ ਪਾਰਟੀ ਲਈ ਕੰਮ ਕਰਨਗੇ ਔਰ ਆਉਣ ਵਾਲੇ ਦਿਨਾਂ 'ਚ ਪਾਰਟੀ ਨੂੰ ਮਜ਼ਬੂਤ ਕਰਨਗੇ ਤਾਂ ਕਿ 2017 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਸਕੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP news, Mohali.